ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਬਰ ਸਿੰਘ ਬੇਦੀ। ਪਟਿਆਲਾ ਸਮਾਣਾ ਰੋਡ ਤੋਂ ਮਿਲੀ ਹੈ ਇੱਕ ਕੀਆ ਕਾਰ। ਇਸ ਕਾਰ ਦੇ ਵਿੱਚ ਬੈਠਾ ਸੀ ਸਤਿੰਦਰ ਸਿੰਘ, ਜੋ ਮੋਹਾਲੀ ਤੋਂ ਚੱਲਿਆ ਆਪਣੇ ਪਿੰਡ, ਆਪਣੇ ਘਰ ਸਮਾਣਾ ਵਿਖੇ ਪਹੁੰਚਣਾ ਚਾਹੁੰਦਾ ਸੀ। ਖੈਰ, ਇਸ ਬਾਬਤ ਉਸਨੇ ਪਰਿਵਾਰ ਵਾਲਿਆਂ ਨੂੰ ਇਤਲਾਹ ਵੀ ਦਿੱਤੀ ਸੀ ਕਿ ਉਹ ਘਰ ਆ ਰਿਹਾ, ਪਰ ਦੇਰ ਸ਼ਾਮ ਤੱਕ ਅਜਿਹੀ ਖਬਰ ਆਈ ਕਿ ਸਤਿੰਦਰ ਸਿੰਘ ਘਰ ਨਹੀਂ ਪੁੱਜਿਆ। ਆਖਰ ਕਿੱਥੇ ਗਿਆ ਸਤਿੰਦਰ ਸਿੰਘ? ਬਹੁਤ ਸਾਰੇ ਸਵਾਲ ਉਹ ਆਪਣੇ ਪਿੱਛੇ ਛੱਡ ਗਿਆ ਹੈ, ਕਿਉਂਕਿ ਪਟਿਆਲਾ ਸਮਾਣਾ ਰੋਡ ਤੋਂ ਪੰਜਾਬ ਪੁਲਿਸ ਨੂੰ ਕਾਰ ਮਿਲੀ ਹੈ। ਉਸ ਕਾਰ ਦੇ ਵਿੱਚ ਸੀਟਾਂ ਤੇ ਖਿੰਡਿਆ ਖੂਨ ਮਿਲਿਆ ਹੈ ਤੇ ਆਖਰ ਸਤਿੰਦਰ ਸਿੰਘ ਉੱਥੇ ਮੌਜੂਦ ਨਹੀਂ ਸੀ। ਹੁਣ ਸਤਿੰਦਰ ਸਿੰਘ ਗਿਆ ਕਿੱਥੇ, ਇਸ ਦੀ ਪੰਜਾਬ ਪੁਲਿਸ ਜਾਂਚ ਕਰ ਰਹੀ ਹੈ, ਕਿਉਂਕਿ ਸਤਿੰਦਰ ਸਿੰਘ ਖੁਦ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਸੀ, ਮੋਹਾਲੀ ਦੇ sspsandeepgarg ਦਾ ਸੁਰੱਖਿਆ ਗਾਰਡ ਸੀ, ਕਾਫੀ ਸਮੇਂ ਤੋਂ ਉਹਨਾਂ ਨਾਲ ਕੰਮ ਕਰ ਰਿਹਾ ਸੀ। ਹਫ਼ਤੇ ਬਾਅਦ ਉਸ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ, ਪਰੰਤੂ ਜਿਵੇਂ ਹੀ ਉਹ ਧਰੇੜੀ ਜੱਟਾਂ ਟੋਲ ਪਲਾਜ਼ਾ ਦੇ ਕੋਲੇ ਪਹੁੰਚਦਾ ਤਾਂ ਆਪਣੀ ਲੋਕੇਸ਼ਨ ਘਰ ਵਾਲਿਆਂ ਨੂੰ ਭੇਜਦਾ ਹੈ ਕਿ ਉਹ ਜਲਦ ਘਰ ਆ ਰਿਹਾ ਹੈ। ਆਖਰ ਸਤਿੰਦਰ ਸਿੰਘ ਕਿੱਥੇ ਗਿਆ, ਇਹ ਜਾਂਚ ਦਾ ਵਿਸ਼ਾ ਬਣ ਚੁੱਕਿਆ ਹੈ। ਪੰਜਾਬ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ, ਕਿਉਂਕਿ ਜਿੱਥੇ ਉਸ ਦੀ ਗੱਡੀ ਬਰਾਮਦ ਹੋਈ ਹੈ ਉਸ ਦੇ ਨਾਲ ਹੀ ਭਾਖੜਾ ਪਸਿਆਣਾ ਨਹਿਰ ਵਗਦੀ ਹੈ। ਬਹੁਤ ਸਾਰੀਆਂ ਘਟਨਾਵਾਂ ਇਸ ਨਹਿਰ ਦੇ ਨਾਲ ਨਾਲ ਵਾਪਰਦੀਆਂ। ਕਈ ਵਾਰ ਵਿਅਕਤੀ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਖੁਦਕੁਸ਼ੀ ਕਰ ਜਾਂਦਾ ਹੈ। ਬਹੁਤ ਸਾਰੀਆਂ ਹੋਰ ਵੀ ਘਟਨਾਵਾਂ, ਜਾਂ ਇਹ ਕਹਿ ਲਓ ਕਿ ਕੁਝ ਤਰਦੀਆਂ ਲਾਸ਼ਾਂ ਵੀ ਭਾਖੜਾ ਨਹਿਰ ਦੇ ਵਿੱਚੋਂ ਮਿਲਦੀਆਂ। ਆਖਰ ਸਤਿੰਦਰ ਸਿੰਘ ਦੇ ਨਾਲ ਕੀ ਕੁਝ ਹੋਇਆ ਹੈ? ਕੀ ਸਤਿੰਦਰ ਸਿੰਘ ਨੇ ਖੁਦਕੁਸ਼ੀ ਕਰ ਲਈ ਹੈ? ਕੀ ਸਤਿੰਦਰ ਸਿੰਘ ਦੇ ਨਾਲ ਲੁੱਟ ਖੋਹ ਹੋਈ ਹੈ? ਕੀ ਸਤਿੰਦਰ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ? ਕਿਉਂਕਿ ਬਹੁਤ ਸਾਰੇ ਘਰੇਲੂ ਝਗੜੇ ਵੀ ਹੁੰਦੇ ਨੇ, ਰਿਸ਼ਤੇ ਸਕੇ ਸੰਬੰਧੀ ਕਈ ਵਾਰ ਤੁਹਾਡੇ ਨਾਲ ਵੱਡੀ ਖਾਰ ਰੱਖ ਪੈਂਦੇ ਨੇ, ਕਈ ਵਾਰ ਜ਼ਮੀਨੀ ਝਗੜਿਆਂ ਦੇ ਵਿੱਚ ਵੀ ਅਜਿਹੇ ਕਤਲ ਹੋ ਜਾਂਦੇ ਨੇ। ਆਖਰ ਕਿਹਨਾਂ ਦੇ ਨਿਸ਼ਾਨੇ ਤੇ ਸੀ, ਕਿਹਨਾਂ ਦੀ ਰਡਾਰ ਤੇ ਸੀ ਸਤਿੰਦਰ ਸਿੰਘ? ਸਤਿੰਦਰ ਸਿੰਘ ਕਿਹਾ ਜਾਂਦਾ ਕਿ ਇੱਕ ਚੰਗਾ ਮਿਲਾਪੜਾ ਸੁਰੱਖਿਆ ਗਾਰਡ ਸੀ, ਹਰ ਕਿਸੇ ਨੂੰ ਮਿਲਵਰਤਨ ਦੇ ਨਾਲ ਮਿਲਦਾ ਸੀ। ਤਾਂ sspmohali Sandeep Garg ਦਾ ਸੁਰੱਖਿਆ ਗਾਰਡ ਹੋਣ ਦੇ ਨਾਤੇ ਬਹੁਤ ਸਾਰੇ ਰਹੱਸ ਉਸ ਦੇ ਨਾਲ ਦਿਖਾਈ ਦੇ ਰਹੇ। ਆਖਰ ਸਤਿੰਦਰ ਸਿੰਘ ਦੀ ਲਾਸ਼ ਗਈ ਤਾਂ ਗਈ ਕਿੱਥੇ? ਹੁਣ ਪਟਿਆਲਾ ਪੁਲਿਸ ਦੀ ਟੀਮ ਜਾਂਚ ਕਰ ਰਹੀ ਹੈ ਕਿ ਆਖਰ ਸਤਿੰਦਰ ਸਿੰਘ ਦੀ ਭਾਲ ਕਿਵੇਂ ਕੀਤੀ ਜਾਵੇ। ਫੋਰੈਂਸਿਕ ਟੀਮ ਪਹੁੰਚਦੀ ਹੈ, ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾਂਦਾ ਕਿ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਸੀ। ਕਿਸਾਨ ਜਥੇਬੰਦੀਆਂ ਤੇ ਕਿਸਾਨ ਆਗੂਆਂ ਸਮੇਤ ਬਹੁਤ ਸਾਰੇ ਲੋਕਾਂ ਨੇ ਇਸ ਬਾਬਤ ਆਪਣਾ ਰੋਸ ਵੀ ਜ਼ਾਹਰ ਕਰਨਾ ਸ਼ੁਰੂ ਕੀਤਾ ਹੈ, ਕਿਉਂਕਿ ਪੰਜਾਬ ਪੁਲਿਸ ਦਾ ਕਾਂਸਟੇਬਲ ਹੋਣ ਕਰਕੇ ਪੰਜਾਬ ਪੁਲਿਸ ਦੀ ਇੱਕ ਵੱਡੀ ਜ਼ਿੰਮੇਵਾਰੀ ਬਣ ਗਈ ਹੈ ਕਿ ਉਹਨਾਂ ਦੀ ਬਟਾਲੀਅਨ ਦਾ ਆਖਰ ਨੌਜਵਾਨ ਗਿਆ ਤਾਂ ਗਿਆ ਕਿੱਥੇ। ਹੁਣ ਜਿਹੜੀ ਪਟਿਆਲਾ ਸਮਾਣਾ ਰੋਡ ਤੇ ਕੀਆ ਕਾਰ ਖੜ੍ਹੀ ਹੈ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਦੇ ਵਿੱਚ ਖੂਨ ਦੇ ਧੱਬੇ ਮਿਲਦੇ ਦਿਖਾਈ ਦਿੰਦੇ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕੀਆ ਕਾਰ ਵਿੱਚ ਉਸ ਦੇ ਪਏ ਬੂਟ ਵੀ ਪੁਲਿਸ ਨੂੰ ਬਰਾਮਦ ਹੋਏ ਆ। ਹਰ ਕੜੀ ਤੋਂ, ਹਰ ਪਹਿਲੂ ਤੋਂ ਪੁਲਿਸ ਜਾਂਚ ਵਿੱਚ ਲੱਗੀ ਹੋਈ ਹੈ, ਪਰੰਤੂ ਸਵੇਰ ਤੋਂ ਹੀ ਪੰਜਾਬ ਪੁਲਿਸ ਦਾ ਕਾਂਸਟੇਬਲ ਹੋਣ ਦੇ ਨਾਤੇ ਸਤਿੰਦਰ ਸਿੰਘ ਦੀ ਭਾਲ ਕਰ ਰਹੀ ਹੈ ਪੰਜਾਬ ਪੁਲਿਸ। ਜਦੋਂ ਤੱਕ ਇਸ ਬਾਬਤ ਆਪਾਂ ਖਬਰ ਕਰ ਰਹੇ ਹਾਂ ਤਾਂ ਕੋਈ ਵੀ ਜਾਣਕਾਰੀ ਪੰਜਾਬ ਪੁਲਿਸ ਦੇ ਹਵਾਲੇ ਤੋਂ ਨਹੀਂ ਆ ਰਹੀ ਤੇ ਨਾ ਹੀ ਕੁਝ ਸੁਰਾਖ ਲੱਗਿਆ। ਖੈਰ, ਇਸ ਬਾਬਤ ਵੀ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਕਿ ਕਈ ਵਾਰ ਬੰਦਾ ਡਿਪਰੈਸ਼ਨ ਦੇ ਵਿੱਚ ਆ ਕੇ ਭਾਖੜਾ ਨਹਿਰ ਦੇ ਵਿੱਚ ਖੁਦਕੁਸ਼ੀ ਕਰ ਜਾਂਦਾ ਹੈ। ਤਾਂ ਸ਼ੰਕਰ ਭਾਰਦਵਾਜ ਜਿਹੜੇ ਅਕਸਰ ਭਾਖੜਾ ਨਹਿਰ ਦੇ ਵਿੱਚੋਂ ਬਹੁਤ ਸਾਰੀਆਂ ਲਾਸ਼ਾਂ ਨੂੰ ਬਰਾਮਦ ਕਰਨ ਦਾ ਕੰਮ ਕਰਦੇ ਆ, ਉਹਨਾਂ ਦੀਆਂ ਟੀਮਾਂ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਬਹੁਤ ਸਾਰੇ ਜਿਹੜੇ ਇਸ ਟੀਮ ਦਾ ਹਿੱਸਾ ਨੇ, ਉਹਨਾਂ ਵੱਲੋਂ, ਪੰਜਾਬ ਪੁਲਿਸ ਦੀਆਂ ਟੁਕੜੀਆਂ ਵੱਲੋਂ ਇਸ ਗੱਲ ਦੀ ਭਾਲ ਕੀਤੀ ਜਾ ਰਹੀ ਹੈ ਕਿ ਆਖਰ ਸਤਿੰਦਰਜੀਤ ਜਿਹੜਾ ਮੋਹਾਲੀ ਤੋਂ ਆਪਣੇ ਘਰ ਚੱਲਿਆ ਸੀ, ਉਹ ਆਖਰ ਪਟਿਆਲਾ ਸਮਾਣਾ ਰੋਡ ਤੇ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੀ ਮੌਤ ਰਹੱਸ ਬਣਦੀ ਜਾ ਰਹੀ ਹੈ, ਜਿਸ ਦੀ ਮੌਤ ਨੂੰ ਲੈ ਕੇ ਬਹੁਤ ਸਾਰੇ ਪਹਿਲੂਆਂ ਤੇ ਕੰਮ ਕਰਨਾ ਪਏਗਾ, ਕਿਉਂਕਿ ਸਮੇਂ ਦੇ ਨਾਲ ਬਹੁਤ ਸਾਰੀਆਂ ਵਾਰਦਾਤਾਂ, ਲੁੱਟ ਖੋਹ ਦੀਆਂ ਕੜੀਆਂ ਮੌਜੂਦਾ ਸਮੇਂ ਵਿੱਚ ਦਿਖਾਈ ਦੇ ਰਹੀਆਂ ਕਿ ਆਖਰ ਕੋਈ ਵੱਡੀ ਘਟਨਾ ਲੁੱਟ ਖੋਹ ਦੀ ਸਤਿੰਦਰ ਸਿੰਘ ਦੇ ਨਾਲ ਨਾ ਹੋ ਗਈ ਹੋਵੇ। ਜਿਸ ਤਰ੍ਹਾਂ ਖੂਨ ਦੇ ਧੱਬੇ ਦਿਖਾਈ ਦੇ ਰਹੇ ਆ, ਤਾਂ ਇਸ ਪੱਖ ਤੋਂ ਵੀ ਦੇਖਿਆ ਜਾ ਰਿਹਾ ਕਿ ਕੁਝ ਲੋਕਾਂ ਨੇ ਉਸ ਦਾ ਕਤਲ ਨਾ ਕਰ ਦਿੱਤਾ ਹੋਵੇ, ਡਿਪਰੈਸ਼ਨ ਦਾ ਸ਼ਿਕਾਰ ਨਾ ਹੋ ਗਿਆ ਹੋਵੇ ਸਤਿੰਦਰ ਸਿੰਘ। ਤਾਂ ਬਹੁਤ ਸਾਰੇ ਪੱਖਾਂ ਤੋਂ ਉਹਨਾਂ ਦੇ ਪਰਿਵਾਰਕ ਮੈਂਬਰ ਕੀ ਕਹਿ ਰਹੇ ਆ, ਪੁਲਿਸ ਅਧਿਕਾਰੀ ਕੀ ਕਹਿ ਰਿਹਾ, ਆਓ ਸੁਣਦੇ ਹਾਂ ਪੂਰਾ ਮਾਮਲਾ ਹੈ ਕੀ ਹੈ ਕਿ ਮੋਹਾਲੀ ਤੋਂ ਚੱਲਿਆ ਹੋਇਆ ਸਤਿੰਦਰ ਸਿੰਘ ਆਖਰ ਘਰ ਕਿਉਂ ਨਹੀਂ ਪੁੱਜਿਆ।
ਸਤਿੰਦਰ ਸਿੰਘ ਜੀ।
ਅਹ, ਅਹ, ਪੁਲਿਸ ਮੁਲਾਜ਼ਮ ਸੀ?
ਪੁਲਿਸ ਮੁਲਾਜ਼ਮ ਜੀ, ਦੋ ਹਜ਼ਾਰ ਸੋਲਾਂ ਚ ਭਰਤੀ ਹੋਇਆ ਹੈ।
ਕਿੱਥੇ ਕਿੱਥੇ ਡਿਊਟੀ ਸੀਗੀ?
ਇਹਦੀ ਮੋਹਾਲੀ ਸੀ।
ਇਹਦੇ ਨਾਲ ਡਿਊਟੀ
ਐਸਪੀ ਹੈ ਜੀ ਮਨਦੀਪ ਸਿੰਘ ਹੈ ਜੀ ਗਰਗ, ਉਹਦੇ ਨਾਲ ਬਤੌਰ ਗਨਮੈਨ।
ਸੰਦੀਪ ਸਿੰਘ ਜੀ, ਸੰਦੀਪ ਸਿੰਘ।
ਹਾਂਜੀ।
ਅੱਛਾ, ਤੇ ਇਹ ਕਿਸ ਤਰ੍ਹਾਂ ਦੇਖਦੇ ਹੋ ਕਿ ਅਹ, ਤੁਹਾਨੂੰ ਕਿਵੇਂ ਇਤਲਾਹ ਮਿਲੀ ਕਿ ਤੁਹਾਡਾ ਮੁੰਡਾ ਮਿਸਿੰਗ ਹੈ?
ਸਾਨੂੰ ਤਾਂ ਜੀ ਇਹਦੀ ਮਿਸਿਸ ਨੂੰ ਫੋਨ ਆਇਆ ਸੀ, ਮੈਂ ਆ ਰਿਹਾ ਮੈਂ ਰਾਜਪੁਰੇ ਕੋਲ ਆ ਗਿਆ ਮੈਂ, ਵੀਡੀਓ ਕਾਲ ਤੇ ਗੱਲ ਕੀਤੀ ਸੀ।
ਕਦੋਂ ਦੀ ਗੱਲ ਹੈ?
ਇਹ ਰਾਤ ਦੀ ਹੈ ਜੀ। ਤੇ ਮੁੜ ਕੇ ਉਹ ਉਡੀਕਦੇ ਰਹੇ ਵੀ ਆਏ ਨਹੀਂ ਆਏ ਨਹੀਂ, ਬਾਰਾਂ ਵੱਜ ਗਏ। ਉਹਨਾਂ ਕਿਹਾ ਵੀ ਰਾਜਪੁਰੇ ਤੋਂ ਤਾਂ ਅੱਧੇ ਘੰਟੇ ਪੌਣੇ ਚ ਆ ਜਾਣਾ ਸੀ। ਫਿਰ ਉਹਨਾਂ ਨੇ ਆਪਣੇ ਦੂਜੇ ਭਰਾ ਨੂੰ ਦੱਸਿਆ ਵੀ ਇੱਦਾਂ ਆਇਆ ਨਹੀਂਗਾ। ਫਿਰ ਉਹਨਾਂ ਵਿਚਾਰਾ ਰਾਤ ਇੱਕ ਵਜੇ ਜਦੋਂ ਆਏ ਤੇ ਉਹ ਕਹਿੰਦੇ ਵੀ ਤੇ ਗੱਡੀ ਫਿਰ ਇੱਥੇ ਖੜੀ, ਗੱਲੀ ਗੱਡੀ।
ਗੱਡੀ ਦੇ ਵਿੱਚ ਵੇਖਿਆ ਖੂਨ ਦੇ ਨਿਸ਼ਾਨ ਨੇ, ਗੱਡੀ ਖੁੱਲੀ ਸੀ, ਚਾਬੀ ਹੈ ਨਹੀਂ ਸੀ।
ਤਾਂ ਕੋਈ ਨਾਲ ਹੈਗਾ ਸੀ ਜੀ ਉਸ ਟਾਈਮ?
ਮੈਂ ਇਕੱਲਾ ਹੀ ਆ ਰਿਹਾ ਸੀ ਮੋਹਾਲੀ।
ਤੇ ਅਹ, ਰਹਿਣ ਵਾਲਾ ਕਿੱਥੇ ਦਾ ਜੀ?
ਇਹ ਇੱਥੇ ਜੀ ਅਜੀਤ ਨਗਰ ਹੀ ਸਮਾਣੇ ਦੇ ਨਾਲ ਹੀ।
ਜੀਤ ਨਗਰ,
ਹਾਂਜੀ ਹਾਂਜੀ।
ਸਮਾਣਾ ਨਾਲ ਹੀ ਜੀਤ ਨਗਰ। ਰੋਜ਼ ਅਪ ਡਾਊਨ ਕਰਦੇ ਸੀ?
ਅਹ ਨਹੀਂ, ਮਤਲਬ ਦੋ ਦਿਨ ਜਿਵੇਂ ਲਾ ਜਾਂਦਾ ਸੀ, ਹਫ਼ਤੇ ਬਾਅਦ ਇੱਕ ਦਿਨ ਲਾ ਗਿਆ, ਹੁਣ ਵੀ ਦੋ ਦਿਨ ਲਾ ਕੇ ਆ ਰਿਹਾ ਸੀਗਾ।
ਪਰਿਵਾਰ 'ਚ ਕੌਣ ਕੌਣ ਨੇ?
ਇਹਦੀ ਮਿਸਿਜ ਹੈ ਜੀ, ਮ- ਇੱਕ ਮੰਮੀ ਡੈਡੀ ਹੈ ਜੀ, ਬੱਚਾ ਛੋਟਾ ਜਿਹਾ ਦੋ ਤਿੰਨ ਸਾਲਾਂ ਦਾ।
ਮੰਮੀ ਡੈਡੀ। ਤੇ ਹੁਣ ਪਤਾ ਲੱਗਿਆ ਕੁਛ?
ਕੁਛ ਨਹੀਂ ਪਤਾ ਲੱਗਿਆ ਜੀ, ਹੁਣ ਤਾਂ ਦੇਖੋ ਪੁਲਿਸ ਜਾਂਚ ਕਰ ਰਹੀ ਹੈ। ਅਸੀਂ ਵੀ ਬੜਾ ਲੱਭਿਆ ਜੀ, ਕੋਈ ਪਤਾ ਨਹੀਂ, ਫੋਨ ਬੰਦ ਆ ਰਿਹਾ।
ਗੱਡੀ ਤੁਸੀਂ ਤੁਹਾਨੂੰ ਪਤਾ ਲੱਗਿਆ ਸੀ ਜੀ ਗੱਡੀ ਦਾ ਕਿ ਪੁਲਿਸ ਮੁਲਾਜ਼ਮ ਨੇ ਦੱਸਿਆ?
ਨਹੀਂ, ਇਹ ਸਾਨੂੰ ਪਹਿਲੋਂ ਪਤਾ ਲੱਗ ਗਿਆ, ਫਿਰ ਅਸੀਂ ਉਸੇ ਟਾਈਮ ਪੁਲਿਸ ਨੂੰ ਇਤਲਾਹ ਕੀਤੀ ਜੀ ਇੱਕ ਸੌ ਬਾਰਾਂ ਨੰਬਰ ਤੇ, ਫਿਰ ਪੁਲਿਸ ਵੀ ਆ ਗਈ, ਰਾਤ ਵੀ ਜਾਂਚ ਕਰ ਰਹੀ ਰਾਤ ਦੀ ਹੋਈ।
ਟੁੱਟ ਗਿਆ, ਫਿਰ ਪਤਾ ਲੱਗਿਆ।
ਹੁਣ ਉਮਰ ਬੱਤੀ ਤੇਤੀ ਸਾਲ ਦੀ।
ਉਮਰ ਕਿੰਨੀ ਕੁ ਸੀ ਇਹਦੀ?